ਦੇਖੋ, ਜਿਹੜੇ ਇਹਨਾਂ ਦੇ ਪ੍ਰਮੋਸ਼ਨ ਦੇ ਜਿਹੜੇ ਪੱਤਰ ਆ ਨਾ, ਮੈਂ ਤਾਂ ਜਾਣੀ ਕਿ ਸ਼ੁੱਕਰਵਾਰ ਦੀ ਗੱਲ ਹੈ, ਮੈਂ ਉੱਦਣ ਵੀ ਗਿਆ ਸੀ, ਮੈਂ ਕਿਹਾ ਅਗਲੇ ਹਫ਼ਤੇ ਦੇ ਦਿੱਤੇ ਜਾਣਗੇ। ਔਰ ਮੇਰੇ ਤੋਂ ਪਹਿਲਾਂ ਜਾਣੀ ਕਿ ਆਪਣੇ ਸਾਡੇ ਜਾਣੀ ਕਿ ਜੁਆਇੰਟ ਕਮਿਸ਼ਨਰ ਸੰਦੀਪ ਤਿਵਾੜੀ ਜੀ, ਉਹਨਾਂ ਨੇ ਵੀ ਉਹਨਾਂ ਨੂੰ ਕਹਿ ਦਿੱਤਾ ਸ਼ੁੱਕਰਵਾਰ। ਮੈਂ ਵੀ ਇਹਨਾਂ ਨੂੰ, ਕਿਉਂਕਿ ਸਵੇਰੇ ਸਾਡੀ ਗੱਲਬਾਤ ਹੋ ਗਈ ਸੀ, ਮੈਂ ਕਿਹਾ ਸ਼ੁੱਕਰਵਾਰ ਦਾ ਆਪਾਂ ਦਿਨ ਰੱਖ ਲਵਾਂਗੇ। ਆਪਾਂ ਸ਼ੁੱਕਰਵਾਰ ਦਾ ਆਪਾਂ ਦਿਨ ਰੱਖਿਆ ਹੈਗਾ ਔਰ ਉਸ ਦਿਨ ਇਹਨਾਂ ਨੂੰ ਸਾਰਿਆਂ ਨੂੰ, ਕਿਉਂਕਿ ਜਿੰਨੇ ਵੀ ਸਾਡੇ ਬੰਦੇ ਕਿੰਨੇ ਹੈਗੇ, 8 ਵਾ, ਤੇ ਜਾਣੀ ਕਿ 3 ਹੋਰ ਆ ਤੇ 3 ਸਾਡੇ ਹੋਰ ਆ ਜਿਹੜੇ ਜਾਣੀ ਕਿ ਪਿਛਲੀ ਵਾਰ ਜਿਹੜੇ ਸਾਡੇ ਮੀਟਿੰਗ ਵਿੱਚ ਹੋਏ ਨੇ, ਉਹਨਾਂ ਦਾ ਵੀ ਨਾਲੇ ਕਰ ਲਈਓ। ਉਹਨਾਂ ਦਾ ਵੀ ਉੱਦਣ ਨੂੰ ਸਾਰਿਆਂ ਨੂੰ ਪ੍ਰਮੋਸ਼ਨ ਦੇ ਇਹਨਾਂ ਨੂੰ ਪੱਤਰ ਜਿਹੜੇ ਦੇ ਦਿਆਂਗੇ। ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ। ਕਈ ਵਾਰੀ ਕੀ ਹੁੰਦਾ ਆ, ਕਈ ਕਾਰਨਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ ਡਿਲੇ। ਤੁਹਾਨੂੰ ਪਤਾ ਪਿਛਲੇ ਦਿਨੀ ਸਾਡੇ ਦੇਸ਼ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਦਾ ਕਿ ਆਪਣੇ ਦੇਹਾਂਤ ਹੋ ਗਿਆ ਸੀਗਾ, ਉਹਦੇ ਕਰਕੇ ਸਾਰਾ ਹੀ ਜਾਣੀ ਰਾਸ਼ਟਰੀ ਸੋਗ ਸੀਗਾ। ਸੋ ਹੁਣ ਇਸ ਕਰਕੇ ਉਹ ਵੀ ਸਾਡਾ 1 ਤਰੀਕ ਨੂੰ ਜਿਹੜਾ ਆ ਸਪਤਾਹ ਜਿਹੜਾ ਖਤਮ ਹੋ ਜਾਣਾ ਰਾਸ਼ਟਰੀ ਸੋਗ ਦਾ। ਮੈਂ ਬੇਸਿਕਲੀ ਇਸੇ ਕਰਕੇ ਜਿਹੜਾ ਸ਼ੁੱਕਰਵਾਰ ਦਾ ਮੈਂ ਕਿਹਾ ਚੱਲ ਕੋਈ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਸ਼ੁੱਕਰਵਾਰ ਨੂੰ ਜਿਹੜੇ ਆ ਪ੍ਰਮੋਸ਼ਨ ਦੇ ਪੱਤਰ ਦੇ ਦਿਆਂਗੇ।
ਪਰ ਉਹਨਾਂ ਨੂੰ ਇਲਜ਼ਾਮ ਇਹ ਲਗਾਏ ਜਾ ਰਹੇ, ਲਗਾਤਾਰ ਟਾਈਮ ਦਿੱਤਾ ਜਾਂਦਾ, ਪਰ ਹਰ ਵਾਰ ਪਿਛਲੇ ਹਫ਼ਤੇ, ਉਸ ਤੋਂ ਪਿਛਲੇ ਹਫ਼ਤੇ ਵੀ।
ਉਹ ਨਹੀਂ ਜੀ, ਜਿਹੜਾ ਇਲਜ਼ਾਮ ਦੀ ਗੱਲ ਹੀ ਗੱਲ, ਇਲਜ਼ਾਮ ਤਾਂ ਤੁਸੀਂ ਭਾਵੇਂ ਜਿੱਥੇ ਮਰਜ਼ੀ ਲਾਈ ਜਾਓ, ਇਲਜ਼ਾਮ ਦੀ ਕੋਈ ਗੱਲ ਨਹੀਂ ਹੈ। ਜਦ ਮੈਂ ਕਹਿ ਦਿੱਤਾ ਅਸੀਂ ਆਪਸ ਵਿੱਚ ਹੀ, ਕਈ ਵਾਰੀ ਕੀ ਹੁੰਦਾ, ਸਾਡੇ ਕਮਿਸ਼ਨਰ ਸਾਹਿਬ ਵੀ ਜਿਹੜੇ ਛੁੱਟੀ 'ਤੇ ਠੀਕ ਨੇ, ਅੱਜ ਵੀ ਛੁੱਟੀ 'ਤੇ ਆ, ਉਹਨਾਂ ਨੇ ਕੱਲ੍ਹ ਆਉਣਾ ਹੈਗਾ। ਇਸ ਕਰਕੇ ਕਿਉਂਕਿ ਸਾਡੇ ਅਫਸਰਾਂ ਦਾ ਵੀ ਇੱਥੇ ਜਾਣੀ ਕਿ ਹੋਣਾ ਬਹੁਤ ਜ਼ਰੂਰੀ ਆ। ਸੰਦੀਪ ਤਿਵਾੜੀ ਜੀ ਵੀ ਸਾਡੇ ਛੁੱਟੀ 'ਤੇ ਸੀਗੇ ਅਤੇ ਉਹ ਵੀ ਹੁਣ ਆ ਗਏ ਨੇ, ਕੋਈ ਇੱਦਾਂ ਦਾ ਵਿਸ਼ਾ ਨਹੀਂ ਹੈ।